ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਸ ਵਧੀਆ, ਤੁਸੀਂ ਦੱਸੋ ਆਪਣਾ?
ਬਸ ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠੀਕ ਠਾਕ?
ਹਾਂਜੀ, ਵਧੀਆ।
ਕਿੱਦਾਂ ਆਉਣੇ ਹੋਏ ਫਿਰ?
ਉੱਦਾਂ ਹੀ ਬਸ ਬੈਠੇ ਹੀ ਵਿਹਲੇ।
ਵਧੀਆ।
ਹਾਂਜੀ। ਹੋਰ ਭੈਣ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ। ਹਾਂਜੀ, ਦੱਸੋ।
ਤੁਸੀਂ ਉਦੋਂ ਮੇਰੇ ਕੋਲ ਕਿਉਂ ਪਰਦਾ ਰੱਖਿਆ, ਕਿਹੜੀ ਗੱਲ ਦਾ ਦੱਸਿਆ ਕਿਉਂ ਨਹੀਂ ਮੈਨੂੰ?
ਉਹ ਤੁਹਾਡੀ ਨੂੰਹ ਨੇ?
ਹਾਂਜੀ।
ਉਹ ਤੁਹਾਡੀ ਨੂੰਹ ਨੇ ਮੈਨੂੰ ਮਨਾ ਕੀਤਾ ਸੀ। ਉਹ ਕਹਿੰਦੇ ਵੀ ਤੁਸੀਂ ਦੱਸਿਓ ਨਾ ਜੇ।
ਨੂੰਹ ਨੇ ਮਨਾ ਕੀਤਾ?
ਮੈਂ ਉਹਨਾਂ ਚੈੱਕਅਪ ਕੀਤਾ ਸੀ, ਮੈਂ ਕਿਹਾ ਜੇ ਪੂਰਾ ਮਤਲਬ ਪਤਾ ਨਹੀਂ ਨਾ ਲੱਗਦਾ ਹੈਗਾ, ਕਹਿੰਦੇ ਵੀ ਤੁਸੀਂ ਦੱਸਿਓ ਨਾ ਕਿਸੇ ਨੂੰ। ਤੇ ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਨਹੀਂ ਕੀਤੀ।
ਅੱਛਾ। ਅੱਛਾ ਅੱਛਾ, ਉਹਨੇ ਹੀ ਮਨਾ ਕੀਤਾ ਸੀ ਤੁਹਾਨੂੰ?
ਹਾਂਜੀ। ਹਾਂਜੀ, ਉਹਨਾਂ ਨੇ ਮਨਾ ਕੀਤਾ ਸੀ।
ਪਰ ਪਤਾ ਤੇ ਮੈਨੂੰ ਲੱਗ ਹੀ ਗਿਆ ਵਾ।
ਚਲੋ ਵਧੀਆ ਗੱਲ ਹੋਈ, ਬੜੀ ਖੁਸ਼ੀ ਹੋਈ, ਤੁਹਾਡਾ ਪਤਾ ਲੱਗ ਗਿਆ ਸਭ ਤੋਂ ਵਧੀਆ ਆ।
ਖੁਸ਼ੀ ਗੱਲ ਆ, ਇਹੋ ਜਿਹੀ ਗੱਲ ਗੁੱਝੀ ਥੋੜਾ ਰਹਿੰਦੀ ਆ, ਪਰ ਇਹ ਵੀ ਮੈਨੂੰ ਇਹ ਤੁਸੀਂ ਉਸ ਟਾਈਮ ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ ਮੈਨੂੰ ਦੱਸਿਆ ਵੀ ਨਹੀਂ, ਤੇ ਮੈਨੂੰ ਇੰਨਾ ਵੀ ਨਹੀਂ ਪਤਾ ਵੀ ਉਹਨਾਂ ਮਨਾ ਕੀਤਾ ਵਾ, ਕੀ ਗੱਲ ਆ।
ਹਾਂਜੀ ਹਾਂਜੀ।
ਜੋ ਤੁਸੀਂ ਕਿਹਾ ਮੈਂ ਉਹ ਤੇ ਯਕੀਨ ਕਰ ਲਿਆ ਵੀ ਇਹੀ ਗੱਲ ਹੋਊਗੀ।
ਨਹੀਂ, ਫਿਰ ਉਹਨਾਂ ਨੇ ਵੀ ਮਨਾ ਕੀਤਾ, ਕਹਿੰਦੇ ਤੁਸੀਂ ਅਜੇ ਨਾ ਦੱਸਿਓ, ਮੈਂ ਆਪ ਹੀ ਮੰਮਾ ਨੂੰ ਦੱਸ ਦੂੰਗਾ। ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਚਲੋ।
ਬਾਕੀ ਚਲੋ ਬਹੁਤ ਵਧੀਆ, ਕਿਰਪਾ ਮਾਲਕ ਦੀ।
ਆਹੋ, ਇਹ ਗੱਲ ਨੂੰ ਤੇ ਆਪਾਂ ਤਰਸੇ ਪਏ ਸੀ, ਤਦ ਕਰਕੇ ਮੈਨੂੰ ਪਤਾ ਲੱਗਾ ਤੇ ਮੈਂ ਬਹੁਤ ਖੁਸ਼ ਵਾਂ।
ਬਿਲਕੁਲ ਬਿਲਕੁਲ।
ਇਹ ਗੱਲ ਨਹੀਂ ਹੈਗੀ, ਮੈਂ ਉਦਾਂ ਗੱਲ ਕਰਦੀ ਵੀ ਤੁਸੀਂ ਮੇਰੇ ਨਾਲ ਕਿਉਂ ਨਹੀਂ ਗੱਲ ਕੀਤੀ।
ਹਾਂ, ਨਹੀਂ, ਮੈंने ਫਿਰ ਉਹਨਾਂ ਨੇ ਮਨਾ ਕੀਤਾ ਸੀ, ਕਹਿੰਦੇ ਤੁਸੀਂ ਅਜੇ ਮੰਮਾ ਨੂੰ ਨਾ ਦੱਸਿਓ, ਤੇ ਮੈਂ ਆਪੇ ਮੰਮਾ ਨਾਲ ਗੱਲ ਕਰ ਲਾਂਗੀ।
ਠੀਕ ਠੀਕ।
ਹਾਂਜੀ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ। ਠੀਕ ਹੈ।
ਅੱਛਾ ਅੱਛਾ।
ਬਾਕੀ ਕੋਈ ਨਹੀਂ, ਵੈਸੇ ਠੀਕ ਹੈ ਵੈਸੇ।
ਚਲੋ ਕੋਈ ਨਹੀਂ ਆ, ਉਹ ਤੇ ਕੋਈ ਗੱਲ ਨਹੀਂ ਆ, ਉਦਾਂ ਮੈਂ ਵੈਸੇ ਤੁਹਾਨੂੰ ਪੁੱਛਣ ਵਾਸਤੇ ਆਈ ਸੀ।
ਹਾਂ। ਅੱਛਾ ਅੱਛਾ।
ਚਲੋ ਠੀਕ ਹੈ ਜੀ।
ਠੀਕ ਠੀਕ।
ਇੱਕ ਤੇ ਕੱਪੜੇ ਧੋ ਕੇ ਵੀ ਜਿੰਨਾ ਤੱਕ ਜੋੜੀਏ ਨਾ, ਇਹ ਵੱਟੋ ਵੱਟ ਹੋ ਜਾਂਦੇ, ਪਾਉਣ ਦੇ ਲਾਇਕ ਨਹੀਂ ਰਹਿ ਜਾਂਦੇ।
ਕੀ ਕਰਨ ਡਈ ਸੀ ਕਿੰਦਰ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਮੈਂ ਕਿਹਾ ਕੱਪੜੇ ਜੋੜ ਲਾਂ।
ਅੱਛਾ ਅੱਛਾ।
ਹਾਂ, ਕੀ ਕਰਦੇ ਆ ਇਹ?
ਹਾਂ, ਕੁਛ ਵੀ ਨਹੀਂ ਕਰਨਾ ਕੀ, ਬਸ ਵਿਹਲੇ ਬੈਠੇ ਸੀ।
ਹਾਂ, ਹੋਰ ਸੁਣਾਓ, ਪਰਿਵਾਰ ਦਾ ਕਿੱਦਾਂ, ਠੀਕ ਠਾਕ?
ਹਾਂ, ਪਰਿਵਾਰ ਠੀਕ ਠਾਕ, ਵਧੀਆ।
ਹਾਂ, ਹੋਰ ਨੂੰਹ ਰਾਣੀਆਂ ਦਾ ਕਿੱਦਾਂ?
ਨੌ ਰਾਣੀਆਂ ਠੀਕ ਠਾਕ ਆ।
ਹਾਂ, ਕੀ ਕਰਦੀਆਂ ਹੁੰਦੀਆਂ ਅੱਜ ਕੱਲ?
ਹਾਂ, ਵਧੀਆ। ਕਰਨਾ ਕੀ ਆ, ਬਸ ਘਰ ਦਾ ਕੰਮ ਧੰਦਾ ਕਰਕੇ ਵਿਹਲੀਆਂ।
ਹਾਂ, ਸਾਬੀ ਨੇ ਲਾਇਆ ਝੋਨਾ ਝਾਨਾ ਕਿ ਨਹੀਂ ਹਜੇ?
ਹਾਂ। ਆਹੋ, ਡਿਆ ਵਾ ਕੱਦੂ ਕੁੱਦੂ ਕਰਨ ਸਾਬੀ।
ਹਾਂ,
ਹਾਂ। ਬਾਕੀ ਇਹ ਗੁਰਮੀਤ ਕਰ ਕੁਰ ਲੈਂਦੀ ਆ ਕੰਮ, ਸੁੱਖ ਨੂੰ ਪਰਹੇਜ ਵਾ, ਡਾਕਟਰ ਨੇ ਦੱਸਿਆ।
ਕੀ ਗੱਲ, ਕਾਹਦਾ ਪਰਹੇਜ ਉਹਨੂੰ?
ਗੱਲ ਭੈਣ ਜੀ, ਲੋਕੀ ਤੇ ਬਥੇਰੇ ਮਿਹਣੇ ਮਾਰਦੇ ਸੀ।
ਹਾਂ,
ਸਾਰੇ ਮੂੰਹ ਤੇ ਕਹਿੰਦੇ ਸੀ ਵੀ ਇਹਦੇ ਘਰ ਬੱਚਾ ਹੀ ਨਹੀਂ ਹੋਣਾ, ਉਹ ਤੇ ਮਹਾਰਾਜ ਨੇ ਨੇੜੇ ਹੋ ਕੇ ਸਾਡੀ ਸੁਣ ਲਈ ਆ।
ਚਲੋ ਸ਼ੁਕਰ ਵਾ ਮਾਲਕ ਦਾ, ਸੁਣ ਲਈ। ਮੈਂ ਤੇ ਆਪ ਕਹਿੰਦੀ ਵੀ ਇੰਨਾ ਚਿਰ ਹੋ ਗਿਆ ਤੇ ਹਲੇ ਤੱਕ ਤੇ ਤੇਰੀ ਨੂੰਹ ਨੂੰ ਕੁਛ ਹੋਇਆ ਹੀ ਨਹੀਂ। ਤਾਂ ਹੀ ਮੈਂ ਤੈਨੂੰ ਉਦੋਂ ਆਨੀ ਵੀ ਦਵਾਈ ਦਵਾਈ ਖਵਾ ਲਾ।
ਆਹ, ਦਵਾਈ ਬੂਟੀ ਖਵਾਲੀ ਦੀ ਸੀ, ਸਾਰਾ ਕੁਝ ਕੀਤਾ ਸੀ, ਪਰ ਜਦੋਂ ਮਹਾਰਾਜ ਦੀ ਨਿਗਾਹ ਸਵੱਲੀ ਹੋਵੇ ਨਾ, ਉਦੋਂ ਦਵਾਈਆਂ ਤੋਂ ਬਿਨਾਂ ਹੀ ਹੋ ਜਾਂਦੇ ਹੁੰਦੇ ਆ।
ਹਾਂ, ਚਲੋ ਸ਼ੁਕਰ ਆ ਮਾਲਕ ਦਾ, ਦਵਾਈ ਤੋਂ ਬਗੈਰ ਹੀ ਗੱਲ ਬਣ ਗਈ, ਵਧੀਆ ਹੋ ਗਿਆ।
ਹਾਂ। ਬੜੇ ਲੋਕਾਂ ਨੇ ਤੇ ਬੜਾ ਜ਼ੋਰ ਲਾਇਆ।
ਉਦਾਂ ਉਦਾਂ ਤੇ ਸਾਰੇ ਇਦਾਂ ਗੱਲਾਂ ਕਰਦੇ ਸੀ ਵੀ ਕਿੰਨਾ ਚਿਰ ਹੋ ਗਿਆ ਸਾਬੀ ਦੇ ਵਿਆਹ ਹੋਇਆਂ ਨੂੰ, ਹਜੇ ਤਾਈਂ ਉਹਦੀ ਨੂੰਹ ਨੂੰ, ਕਵਲ ਦੀ ਨੂੰਹ ਨੂੰ ਕੋਈ ਬੱਚਾ ਬੁੱਚਾ ਨਹੀਂ ਹੋਣ ਵਾਲਾ ਹੋਇਆ।
ਆਹੋ, ਇਹ ਆ ਬਾਕੀ ਤੇ ਲੋਕ।
ਭੈਣ ਜੀ, ਭਾਵੇਂ ਹੋਣਾ ਤੇ ਆਪ ਦਾ ਹੀ ਹੁੰਦਾ ਵਾ ਹਨਾ ਘਰ, ਉਸ ਤੇ ਤੁਹਾਡੀ ਵਧਣੀ ਆ, ਪਰ ਦੁਨੀਆ ਜਿਹੜੀ ਆ ਨਾ, ਉਹ ਗੱਲ ਕਰਨ ਨੂੰ ਨਹੀਂ ਉਹ ਟਲਦੀ।
ਇੱਕ ਪਤਾ ਕੀ ਆ, ਦੁਨੀਆ ਨਹੀਂ ਗੱਲਾਂ ਕਰਦੀ, ਸ਼ਰੀਕਾ ਬਾਜ ਗੱਲਾਂ ਕਰ ਦਿੰਦਾ, ਆਪਣੇ ਘਰ ਦਾ ਹੀ ਸ਼ਰੀਕਾ ਗੱਲਾਂ ਕਰ ਦਿੰਦਾ ਵੀ ਗੱਲ ਕਰ ਲਈਏ, ਉਹਨੂੰ ਲਾ ਕੇ ਗੱਲ ਕਰ ਦਈਏ।
ਸਾਰੇ ਸਰੀਕਾ ਜ਼ਿਆਦਾ ਕਰਦਾ। ਹਾਂ,
ਪਰ ਇਹ ਆ ਵੀ ਮਹਾਰਾਜ ਦੇ ਘਰ ਦੇਰ ਹੈਗੀ, ਹਨੇਰ ਨਹੀਂ ਹੈਗਾ।
ਸਹੀ ਗੱਲ ਵਾ। ਹਾਂਜੀ ਹਾਂਜੀ।
ਤੇ ਇਹ ਆ ਅਸੀਂ ਦਵਾਈ ਚਲੋ ਖਵਾਲਦੇ ਵੀ ਰਹੇ ਆ, ਹੁਣ ਤੇ ਦਵਾਈ ਉਹਨੇ ਛੱਡੀ ਸੀ ਸੁੱਖ ਨੇ, ਤੇ ਅੱਜ ਓਦਾਂ ਹੀ
ਹੂੰ ਹੂੰ। ਉਹ ਵੀ ਤੁਸੀਂ ਉਦੋਂ ਕਹਿੰਦੇ ਸੀ ਨਾ ਵੀ ਉਹ ਵੀ ਦਵਾਈ ਆਂਦੀ ਵੀ ਨਹੀਂ ਖਾਣੀ, ਮਾਲਕ ਤੇ ਹੀ ਭਰੋਸਾ ਰੱਖਣਾ ਵੀ ਮਾਲਕ ਦਊਗਾ।
ਚਲੋ ਉਹਨੇ ਮਹਾਰਾਜ ਤੇ ਭਰੋਸਾ ਰੱਖਿਆ, ਸੁਣੀ ਉਹਦੀ ਮਹਾਰਾਜ ਨੇ।
ਹਾਂ, ਚਲੋ ਮਾਲਕ ਨੇ ਸੁਣ ਹੀ ਲਈ।
ਪਰ ਜੋ ਮਰਜ਼ੀ ਆ ਨਾ, ਜਿੱਦਾਂ ਮਰਜ਼ੀ ਉਹ ਚੀਜ਼ ਮਿਲ ਵੀ ਜਾਵੇ ਨਾ, ਤੇ ਜਿਹੜਾ ਮਿਹਣਾ ਵੱਜਦਾ ਨਾ, ਉਹਦਾ ਮਿਹਣਾ ਨਹੀਂ ਭੁੱਲਦਾ ਜ਼ਮੀਨ।
ਹੂੰ। ਭੈਣ ਜੀ, ਹਾਂ, ਉਹਦਾ ਮਿਹਣਾ ਨਹੀਂ ਭੁੱਲਦਾ, ਸਹੀ ਗੱਲ ਵਾ। ਹੁਣ ਭਾਵੇਂ ਦਰਾਣੀਆਂ ਜਠਾਣੀਆਂ ਦੇ ਲੱਖ ਹੋਣ, ਹਾਂ, ਕਿ ਜਾਂ ਆਪਣਾ ਹੋਵੇ ਤੇ ਆਪਣਾ ਹੀ ਹੁੰਦਾ, ਫੇਰ ਠੰਡ ਪੈਂਦੀ ਹਨਾ ਕਿ ਹਾਂ।
ਆਹੋ ਕਿ ਸਾਬੀ ਵੀ ਉਦਾਸ ਜਿਹਾ ਹੋ ਕੇ ਬੈਠੇ ਰਹਿਣਾ, ਆਪ ਵੀ ਬੈਠੇ ਰਹਿਣਾ ਤੇ ਚਲੋ ਗੁਰਮੀਤ ਦਾ ਹੈਗਾ ਸੀ ਲਾਗੇ, ਤੇ ਇਹ ਚੁੱਪ ਚੁੱਪ ਜੀ, ਭਾਵੇਂ ਬੇਸ਼ੱਕ ਨਹੀਂ ਦਵਾਈ ਵੱਲੋਂ ਮਨਾ ਕਰ ਦਿੰਦੀ ਸੀ, ਚੁੱਪ ਚੁੱਪ ਜੀ
ਆ ਵੀ ਚਲੋ ਭਾਵੇਂ ਢਿੱਡੋਂ ਨਹੀਂ ਵੀ ਕਰਦੀ ਤੇ ਦਿਲ ਚ ਹਣੇ ਕੀ ਉਹਦੇ ਮਨ ਚ ਹੁੰਦਾ ਹੋਊਗਾ।
ਆਪ ਦਿਲ 'ਚ ਸੋਚਦੀ ਹੋਊਗੀ।
ਹੂੰ।
ਉਹਨੂੰ ਇਹ ਹੁੰਦਾ ਸੀ ਸਾਬੀ ਨਾਲ ਤੁਰੇ, ਮੈਂ ਜਾਵਾਂ ਦਵਾਈ ਲੈਣ, ਵੀ ਸਾਬੀ ਜੀ ਨਾਲ ਕੋਈ ਗੱਲ ਹੋਵੇ। ਤੇ ਮੈਂ ਇਹ ਨਹੀਂ ਵੀ ਚਲੋ ਸਾਬੀ ਪਹਿਲਾਂ ਤੂੰ ਤੁਰ ਨਾਲ, ਤੇ ਤੁਰਦੇ ਤੁਰਦੇ ਏਦਾਂ ਹੀ ਅਜੇ ਸਲਾਹ ਹੀ ਬਣਾਉਣ ਡੇ ਦਵਾਈ ਦੀ, ਤੇ ਉਹ ਮਹਾਰਾਜ ਨੇ ਜਿੱਦਾਂ ਅਸੀਂ ਤੇ ਆਖਿਆ ਵੀ ਖਾਦੇ ਪੀਤੇ ਦਾ ਹੋਇਆ ਹੋਊਗਾ ਕੁਛ, ਤੇ ਫਿਰ ਡਾਕਟਰ ਕੋ ਆਏ ਤੇ ਉਹਨੇ ਦੱਸ ਦਿੱਤਾ, ਤੇ ਸਾਰਿਆਂ ਨਾਲੋਂ ਵਧੀਆ ਹੋਇਆ ਸੀ।
ਆ ਵੀ ਚਲੋ। ਹਾਂ ਹਾਂ,
ਤੇ ਇਹ ਖੁਸ਼ੀ ਜਿਹੜੀ ਸੁਣ ਕੇ ਨਾ ਸਾਡਾ ਪੈਰ ਭੁੰਜੇ ਨਹੀਂ ਲੱਗਣ ਡਿਆ ਹੁਣ।
ਚੱਲ ਸ਼ੁਕਰ ਸ਼ੁਕਰ ਵਾ। ਹਾਂ ਭੈਣ ਜੀ, ਇਹੋ ਜਿਹੀ ਗੱਲ ਹੀ ਕਿਤੇ ਮੈਂ ਨਹੀਂ ਨਿੱਕੀ ਜਿਹੀ ਹੁੰਦੀ ਕਿਤੇ, ਕਿੱਡੀ ਸੋਹਣੀ ਗੱਲ ਵਾ, ਵਧੀਆ, ਚਲੋ ਮਾਲਕ ਨੇ ਅੱਗਾ ਵਧਾਇਆ ਉਹਦਾ ਹੈ।
ਪਰ ਹਾਂ ਚਲੋ ਮੈਂ ਤੇ ਇਹ ਆਨੀ ਆ ਮਹਾਰਾਜ ਤੇ ਸਭ ਨੂੰ ਦਵੀਂ।
ਤੇ ਖੁਸ਼ੀ ਵਾਲੀ ਗੱਲ ਹੀ, ਤੇ ਨਾਲੇ ਚੱਲ ਤੇਰੇ ਸ਼ਰੀਕਾਂ ਦੇ ਮੂੰਹ ਬੰਦ ਹੋਣਗੇ।
ਹਾਂ, ਸ਼ਰੀਕਾਂ ਦੇ ਮੂੰਹ ਬੰਦ ਹੋਣਗੇ, ਕਰਨ ਵਾਲਾ ਉਹੀ ਆ ਮਹਾਰਾਜ ਜੀ।
ਹਾਂ, ਉਹੀ ਕਰਨ ਵਾਲਾ।
ਗੱਲਾਂ ਕਰਨ ਵਾਲੇ ਤੇ ਅਸੀਂ ਵਾਧੂ ਕਰ ਦਿੰਨੇ ਆ ਗੱਲਾਂ।
ਸਹੀ ਗੱਲ, ਸਹੀ ਗੱਲ, ਪਰ ਮਾਲਕ ਤੇ ਭਰੋਸਾ ਜੇ ਨੂੰਹ ਰਾਣੀ ਨੇ ਰੱਖਿਆ ਤੇ ਚਲੋ ਬਹੁਤ ਵਧੀਆ ਗੱਲ ਕਿ ਪਰਮਾਤਮਾ ਤੇ ਭਰੋਸਾ ਰੱਖਣਾ, ਨਹੀਂ ਤੇ ਲੋਕੀ ਤੇ ਬਾਬਿਆਂ ਬੂਬਿਆਂ ਦੇ ਤੁਰੀਆਂ ਫਿਰਦੀਆਂ।
ਨਾ ਭੈਣ ਜੀ, ਇਹ ਕੰਮ ਨਹੀਂ ਹੈਗਾ ਸਾਡੇ ਕੋਲ।
ਆਹ
ਬਾਬਿਆਂ ਦੇ ਕਿੱਧਰ ਜਾਈਏ, ਅਸੀਂ ਨਹੀਂ ਜਾਂਦੇ ਹੁੰਦੇ ਬਾਬਿਆਂ ਦੇ। ਆਪਾਂ ਇੱਕੋ ਹੀ ਬਾਬਾ ਰੱਖਿਆ ਗੁਰੂ ਗ੍ਰੰਥ ਸਾਹਿਬ, ਉੱਥੇ ਹੀ ਜਾਂਦੇ ਆਪਾਂ, ਨਹੀਂ ਏਦਾਂ ਜਾਣਾ।
ਉਹ ਮੈਂ ਗੱਲ ਕਰਨ ਡਈ ਆ ਵੀ ਚਲੋ ਸ਼ੁਕਰ ਆ ਮਾਲਕ ਦਾ ਵੀ ਉਹਨੇ ਮਹਾਰਾਜ ਤੇ ਭਰੋਸਾ ਰੱਖਿਆ ਤੇ ਮਾਲਕ ਨੇ ਚਲੋ ਬਖਸ਼ਿਸ਼ ਕੀਤੀ ਆ।
ਹਾਂ ਬਸ ਬਸ ਉਹਨੇ ਬੜਾ।
ਹਾਂ, ਚੱਲ ਭੈਣ ਜੀ, ਬਹੁਤ ਤੂੰ ਤੇ ਮੈਂ ਚਾਹ ਬਣਾਵਾਂ।
ਨਹੀਂ ਨਹੀਂ ਕਿੰਦਰ, ਚਾਹ ਨਹੀਂ ਪੀਣੀ ਮੈਂ।
ਹਾਂ, ਦੱਸ ਕੀ ਗੱਲ, ਜਦੋਂ ਆਉਣੀ ਚਾਹ ਹੀ ਨਹੀਂ ਪੀਣੀ, ਚਾਹ ਹੀ ਨਹੀਂ ਪੀਣੀ।
ਉਹ ਵੱਡੀ ਕੁੜੀ ਕੰਮ ਨਹੀਂ ਨਹੀਂ ਨਹੀਂ, ਉਹਨੂੰ ਨਾ ਰੈਸਟ ਦੱਸੀ ਡਾਕਟਰ ਨੇ।
ਹਾਂ, ਚੱਲ ਇੰਨਾ ਹੀ ਬੜਾ ਤੈਨੂੰ ਚਾਅ ਆਇਆ, ਤੂੰ ਹੁਣ ਚਾਅ ਨਾਲ ਮੈਨੂੰ ਦੱਸਣ ਆਈ ਆ।
ਇਹ ਆ ਵੀ ਆਹੋ ਮੈਂ ਖੁਸ਼ੀ ਦੱਸ
ਚੱਲ ਮੈਂ ਆਉਂਗੀ ਦੇਣ ਵਧਾਈ ਤੈਨੂੰ, ਕੋਈ ਗੱਲ ਨਹੀਂ।
ਆਹੋ ਖੁਸ਼ਖਬਰੀ ਦੱਸਣ ਆਈ ਹਾਂ ਮੈਂ।
ਹਾਂ, ਚੱਲ ਸ਼ੁਕਰ ਵਾ ਮਾਲਕ ਦਾ।
ਗੁਰਮੀਤ ਵਿਚਾਰੀ ਕੰਮ ਕਰਦੀ ਰਹਿੰਦੀ ਤੇ ਦੂਜੀ ਨੂੰ ਤਾਂ ਰੈਸਟ ਦੱਸੀ ਆ, ਇਹ ਨਾ ਹੋਵੇ ਮਗਰੋਂ ਕੋਈ ਕੰਮ ਕਰਨ ਡੈ ਪਏ, ਤੇ ਮੈਂ ਨਹੀਂ ਹੁਣ ਚੱਲਦੀ ਆ।
ਹਾਂ, ਆਹ ਨਹੀਂ, ਜਿੰਨਾ ਪਰਹੇਜ ਦੱਸਿਆ ਓਨਾ ਕਰਾਇਓ।
ਨਹੀਂ ਨਹੀਂ, ਪਰਹੇਜ ਕਰਾਵਾਂਗੇ ਹੁਣ।
ਹਾਂ, ਮੈਂ ਤਾਂ ਆਖਿਆ ਚੱਲ ਚਾਹ ਪੀ ਕੇ ਚੱਲ ਜਾਂਦੀ ਹਾਂ। ਕਿੱਦਾਂ ਆਣ ਕੇ ਤੇ ਮੈਨੂੰ ਲੱਗੀ ਦੱਸਣ, ਗੱਲਾਂ ਲਾਉਣ ਤੇ ਮੈਨੂੰ ਆਈ ਸੀ ਗੱਲ, ਤੇ ਮੈਂ ਵੀ ਗਾੜੀਓ ਕਿਹੜੀ ਘੱਟ ਹੀ, ਮੈਂ ਵੀ ਆਖਤਾ ਵੀ ਸ਼ਰੀਕਾਂ ਦੇ ਮੂੰਹ ਬੰਦ ਹੋਏ, ਜੀਣ ਤੇ ਆਪ ਨਹੀਂ ਸੀ ਦਿੰਦੀ ਨੂੰਹ ਨੂੰ, ਤੇ ਮੈਨੂੰ ਕਿੱਦਾਂ ਦੱਸਣ ਆਈ ਇੱਥੇ, ਭੈਣ ਜੀ ਵਧਾਈ ਬਣ ਗਈ ਆ। ਗੱਲਾਂ ਕਰਦੀ ਕਿੱਦਾਂ, ਸਾਨੂੰ ਕੀ ਲੋੜ ਸੀ ਸੜਨ ਦੀ ਭਲਾ? ਟਿਕਣ ਤੇ ਇਹਨੇ ਨਹੀਂ ਦਿੱਤਾ, ਨੂੰਹ ਦੀ ਕਿਤੇ ਅੱਡੀ ਨਹੀਂ ਲੱਗਣ ਦਿੰਦੀ ਕਿ ਇਹਦੇ ਹੋਣਾ ਹੀ ਨਹੀਂ, ਹੋਣਾ ਨਹੀਂ। ਉਹ ਤੇ ਉਹਨੇ ਮਾਲਕ ਨੂੰ ਯਾਦ ਕੀਤਾ, ਰੱਬ ਨੂੰ ਤੇ ਭਰੋਸੇ ਦਾ ਮਾਲਕ ਨੇ ਸੁਣੀ ਉਹਦੀ ਕਿਤੇ ਨੇੜੇ ਹੋ ਕੇ ਸੱਚੇ ਪਾਤਸ਼ਾਹ ਨੇ। ਕਿੱਦਾਂ ਮੈਨੂੰ ਦੱਸਣ ਆਈ ਆ, ਦੱਬੇ ਦੱਬੀ ਪੈਰੀ ਆ, ਚੁੱਪ ਕਰਕੇ ਤੇ ਕਿੱਦਾਂ ਆ ਗਈ, ਕੁੱਤੀ ਕੋਲੋਂ ਵੀ ਨਹੀਂ ਡਰੀ।
ਕਿੱਡੀ ਚਲਾਕ ਵਾ।
ਇੱਕ ਗੱਲ ਹੈਗੀ ਆ, ਮੈਂ ਵੀ ਮੂੰਹ ਤੇ ਸੱਚੀਆਂ ਹੀ ਸੁਣਾ ਕੇ ਆਈ ਆ। ਕਹਿੰਦੀ ਸ਼ਰੀਕਾਂ ਨੇ ਕਾਹਦਾ ਸੜਨਾ, ਸ਼ਰੀਕ ਸੜਦੇ ਸੀ ਤੇ ਤਦ ਹੀ ਕਹਿੰਦੇ ਸੀ ਤੇ ਤਦ ਹੀ ਮੈਂ ਵੀ ਆਈ ਆ। ਇਸੇ ਕਰਕੇ ਮੈਨੂੰ ਕਿਹੜਾ ਘੱਟ ਜਾਣੀ ਨਾ, ਮੈਂ ਵੀ ਪਲਵਿੰਦਰ ਵਾਂ, ਤਦੇ ਕਰਕੇ ਮੈਂ ਤੈਨੂੰ ਸੁਣਾਉਣ ਆਈ। ਖੁਸ਼ਖਬਰੀ ਤੇ ਨਹੀਂ ਦੱਸਣ ਆਈ ਤੈਨੂੰ।
ਪ੍ਰੈਸ ਵੱਜਣ ਵਾਲੀ ਹੋਈ ਕੱਪੜਿਆਂ ਨੂੰ, ਪਰ ਲਾਈਟ ਵੀ ਖਲੋਂਦੀ ਨੀ ਗੀ, ਬਸ ਘੜੀ ਕੁ ਆਈ ਤੇ ਘੜੀ ਕੁ ਗਈ। ਫਰਿੱਜਾਂ ਤੇ ਠੰਡੀਆਂ ਨਹੀਂ ਹੋਣ ਡਈਆਂ, ਕੱਟ ਆਉਣ ਡਈ ਆ ਤੇ ਪ੍ਰੈਸ ਲਾ ਲਈ ਤੇ ਹੋਰ। ਕਿੰਨੇ ਵੱਟ ਪਏ ਕਾਟਨ ਨੂੰ, ਤੇ ਵੱਟ ਪੈਂਦੇ ਹੀ ਬੜੇ ਆ, ਇੰਨੇ ਵੱਟ ਪੈ ਗਏ।
ਮੈਨੂੰ ਵੀ ਆਵਾਜ਼ ਮਾਰ ਲੈਂਦੀ ਦੀਦੀ, ਮੈਂ ਨਾਲ ਜੜਾ ਦਿੰਦੀ।
ਜੜਾਉਣੇ ਕੀ, ਮੈਂ ਤੇ ਆਖਣ ਡਈ ਹਾਂ ਵੀ ਪ੍ਰੈਸ ਮਾਰ ਦੇ ਤੇ ਵੱਟ ਵੇਖ ਕਾਟਨ ਨੂੰ ਪਏ, ਜਾਂ ਤੇ ਨਾ ਉਹਨਾਂ ਨੂੰ ਉਸੇ ਵੇਲੇ ਸਿੱਧੇ ਸਿੱਧੇ ਲਾਹ ਕੇ ਜੋੜ ਲਿਆ ਕਰੀਏ, ਜਦੋਂ ਪਏ ਰਹਿ ਜਾਂਦੇ ਨਾ ਇਕੱਠੇ ਤੇ ਵੱਟ ਬੜੇ ਪੈਂਦੇ। ਲਾਈਟ ਤੇ ਅੱਗੇ ਘੱਟ ਆਉਣ ਡਈ।
ਸਹੀ ਗੱਲ, ਕਾਟਨ ਨੂੰ ਪੈਂਦੇ ਵੀ ਬਹੁਤ ਜੇ।
ਬਹੁਤ ਪੈਂਦੇ ਆ ਤੇ ਫਰਿੱਜਾਂ ਠੰਡੀਆਂ ਨਹੀਂ ਹੋਣ ਡਈਆਂ ਤੇ ਪ੍ਰੈਸ ਕਿੱਥੋਂ ਚੱਲਣੀ?
ਹਾਂਜੀ ਦੀਦੀ, ਮੰਮੀ ਕਿੱਧਰ ਨੂੰ ਚਲ ਗਏ ਆ?
ਮੰਮੀ ਇੱਥੇ ਕਿਤੇ ਹੋਣੀ ਆ ਜਾਂ ਗਈ ਹੋਣੀ ਕਿਤੇ, ਦਿਸੀ ਤੇ ਮੈਨੂੰ ਵੀ ਨਹੀਂ ਵਾਹਵਾ ਚਿਰ ਦੀ ਵਾਕਿਆ ਹੀ।
ਆਹੋ, ਇੱਧਰ ਜਾਂਦੇ ਵੇਖੇ ਸੀ ਗੇਟੋਂ ਬਾਹਰ ਮੈਂ।
ਗੇਟੋਂ ਬਾਹਰ ਨੂੰ ਗਈ ਆ?
ਆਹੋ, ਤੁਹਾਨੂੰ ਵੀ ਪਤਾ ਹੋਵੇ।
ਨਹੀਂ ਨਹੀਂ, ਉਹ ਫਿਰ ਕੁਛ ਸ਼ਾਇਦ ਤੇਰੇ ਖਾਣ ਪੀਣ ਨੂੰ ਲੈਣ ਗਈ ਹੋਵੇ। ਹਾਂ, ਤੂੰ ਕੁਛ ਲਾਇਆ ਪਾਇਆ ਨੀ ਗਾ? ਥੋੜਾ ਬਹੁਤਾ ਲਾ ਲੈਂਦੀ ਕਿੱਦਾਂ ਸਿੰਪਲ ਜਿਹੀ।
ਹੈ ਦੀਦੀ, ਮੇਰਾ ਜੀ ਨਹੀਂ ਕਰਦਾ ਲਾਉਣ ਪਾਉਣ ਨੂੰ ਤੇ ਹੁਣ।
ਕਿਉਂ ਨਹੀਂ ਜੀ ਕਰਦਾ? ਕਿਹੜੀ ਗੱਲੋਂ ਨਹੀਂ ਜੀ ਕਰਦਾ?
ਪਤਾ ਨਹੀਂ, ਹੋਰ ਤਰ੍ਹਾਂ ਹੁੰਦਾ ਰਹਿੰਦਾ ਉਹਦੇ ਵੱਲ ਵੇਖ ਕੇ ਵੀ।
ਤੂੰ ਤਾਂ ਸੁਰਖੀ ਬਿੰਦੀ ਬਿਨਾਂ ਰਹਿੰਦੀ ਨਹੀਂ ਆ, ਹੁਣ ਤੇਰਾ ਜੀ ਕਿਉਂ ਨਹੀਂ ਕਰਦਾ?
ਪਤਾ ਨਹੀਂ, ਹੁਣ ਮੇਰਾ ਜੀ ਨਹੀਂ ਕਰਦਾ, ਨਹੀਂ ਤੇ ਪਤਾ ਮੈਂ ਤਾਂ ਸਵੇਰੇ ਹੀ ਉੱਠਦਿਆਂ ਸਾਰ ਹੀ ਲਾ ਲੈਂਦੀ ਹੁੰਦੀ ਸੀ।
ਤੇਰੀ ਤੇ ਰੋਟੀ ਪਿੱਛੇ ਪੈ ਜਾਂਦੀ ਸੁਰਖੀ ਦੀ।
ਆਹੋ, ਉਹ ਨਹੀਂ ਮੈਂ ਲਾਉਣੀ ਭੁੱਲਦੀ।
ਉਹ ਪਹਿਲਾਂ ਤੇ ਮੰਮੀ ਨੂੰ ਵੀ ਗੁੱਸਾ ਚੜ ਚੜ ਜਾਂਦਾ ਤੇਰੀ ਸੁਰਖੀ ਬਿੰਦੀ ਤੇ।
ਨਾ, ਪਰ ਹੁਣ ਜੀ ਨਹੀਂ ਕਰਦਾ ਮੇਰਾ ਤੇ।
ਹੁਣ ਵੀ ਲਾਇਆ ਕਰ, ਹੁਣ ਮੰਮੀ ਬੜੀ ਖੁਸ਼ ਹੀ, ਹੁਣ ਲਾਇਆ ਕਰ।
ਹੁਣ ਉਹ ਖੁਸ਼, ਹੁਣ ਮੇਰਾ ਆਪਣਾ ਜੀ ਨਹੀਂ ਕਰਦਾ।
ਵੇਖ ਲੈ ਕਿਹੜੇ ਕਿਹੜੇ ਬੰਨੇ ਰੰਗ ਬਦਲਦੇ ਆ।
ਸਹੀ ਗੱਲ ਜੀ, ਹਾਂਜੀ।
ਮੈਂ ਵੀ ਅੱਗੇ ਆਹਨੀ ਆ ਵੀ ਇਹ ਦੁਨੀਆਦਾਰੀ ਹੈ ਨਾ, ਪਤਾ ਨਹੀਂ ਲੱਗਦਾ ਕਿਹੜੇ ਬੰਨੇ ਕਿੱਧਰ ਨੂੰ ਬੰਦੇ ਦਾ ਮਨ ਬਦਲ ਜਾਣਾ।
ਹਾਂਜੀ।
ਹੁਣ 2 ਦਿਨ ਹੋ ਗਏ, ਘਰ ਉਹੀ ਆਪਣਾ ਜਿਹੜਾ ਪਹਿਲਾਂ ਸੀ।
ਆਹੋ, ਇਹ ਤੇ ਹੈ, ਹੁਣ ਤੇ ਐ ਲੜਾਈ ਮੁੱਕੀ ਪਈ।
ਨਿੱਤ ਦੀ ਕਲੇ, ਨਿੱਤ ਦੀ ਕਲੇ। ਚੱਲ ਰੱਬ ਸ਼ੁਕਰ ਕਰੇ, ਮੈਂ ਤੇ ਉਹਦਾ ਸ਼ੁਕਰ ਕਰਦੀ ਆ, ਮਹਾਰਾਜ ਆਪਣੀ ਕਿਰਪਾ ਹੀ ਕਰੇ ਤੇ ਨਜ਼ਰ ਨਾ ਕਿਸੇ ਦੀ ਲੱਗੇ। ਆਵੇ ਨੀ ਸੁੱਖ, ਇਹਨੂੰ ਤਰਪਾਈ ਨਹੀਂ ਹੋਈ ਇੱਧਰ ਵੇਖ ਲਾ। ਆਵੇ।
ਏਦਾਂ ਹੀ ਆ, ਉਹ ਪੱਖਾ ਭੰਨ ਛੜਿਆ ਈ।
ਕੱਚੀ ਸੀਣ ਮਾਰ ਛੜੀ, ਤਰਪਾਈ ਉਹਨੂੰ ਕੀਤੀ ਨਹੀਂ। ਇੱਕ ਵਾਰੀ ਲਾਮਾ ਜ਼ਰੂਰ ਦੇਣਾ ਵਾ ਟੇਲਰ ਨੂੰ ਵੀ ਆਹ ਕੰਮ ਆ ਕੋਈ, ਚੱਲ ਇਹ ਤੇ ਘਰ ਪਾਉਣੀ ਆ, ਤੇ ਜੇ ਭਲਾ ਕਿਤੇ ਆਉਣਾ ਜਾਣਾ ਹੋਵੇ ਤੇ ਫੇਰ?
ਆਹੋ, ਫੇਰ ਔਖਾ ਹੋ ਜਾਂਦਾ।
ਆਹੋ, ਨਹੀਂ ਲਾਮਾ ਦੇਣਾ ਚਾਹੀਦਾ, ਨਹੀਂ ਤੇ ਅਗਲਿਆਂ ਦਾ ਦਿਲ ਵੱਧਦਾ ਵੀ ਅੱਗੇ ਖਰਾਬ ਕਰਕੇ ਕੰਮ ਘੱਲਿਆ ਸੀ ਤੇ ਹੁਣ ਫੇਰ ਘੱਲੇ।
ਘੱਲੀ ਆ, ਸਹੀ ਗੱਲ, ਕੋਈ ਨਹੀਂ।
ਚੱਲ ਆਪੋ ਆਪਣੇ ਚੁੱਕ ਕੇ ਤੇ ਰੱਖ ਲਓ, ਚੰਗਾ।
ਰੱਖ ਲੈਨੀ ਦੀਦੀ।
ਆਹੋ, ਠੀਕ ਆ।
ਮਗਰ ਕੌਣ ਤੁਰਿਆ ਆਉਂਦਾ? ਸਾਬੀ, ਇਹ ਡਿੱਗਦਾ ਆਉਣ ਡਿਆ। ਵੇ ਤੈਨੂੰ ਕੀ ਹੋਇਆ? ਤੂੰ ਸਿੱਧਾ ਹੋ ਕੇ ਤੇ ਤੁਰ ਲਾ। ਸਾਬੀ, ਤੈਨੂੰ ਪੁੱਛਣ ਡਈ ਆ। ਵੇ ਤੂੰ ਸ਼ਰਾਬ ਪੀਤੀ ਆ?
ਆਹੋ।
ਕਿਉਂ, ਕਿਹੜੀ ਬਿਮਾਰੀ ਨੂੰ?
ਮੰਮੀ, ਜਦੋਂ ਬੰਦੇ ਨੂੰ ਦੁੱਖ ਹੁੰਦਾ ਵੇ ਪੀਂਦਾ ਹੀ ਆ।
ਹੁਣ ਤੈਨੂੰ ਕਾਹਦਾ ਦੁੱਖ ਵਾ? ਬੋਲ।
ਬਾਹਰ ਮਿਹਣੇ ਵੱਜਦੇ ਹੀ ਓ ਮੈਨੂੰ।
ਮਿਹਣੇ ਵੱਜਦੇ ਕਾਹਦੇ ਤੈਨੂੰ?
ਜਿੱਦਾਂ ਤੁਹਾਨੂੰ ਤੇ ਪਤਾ ਨਹੀਂ ਹੁੰਦਾ, ਕਹਿੰਦੇ ਤੇਰੀ ਕੋਈ ਔਲਾਦ ਨਹੀਂ ਹੈਗੀ।
ਔਲਾਦ ਨਹੀਂ ਹੈਗੀ? ਵੇ ਤੈਨੂੰ ਵੀ ਨੀ ਦੱਸਿਆ ਉਹਨੇ ਕੁਛ?
ਕਿੰਨੇ?
ਸੁੱਖ ਨੇ।
ਮੈਨੂੰ ਨਹੀਂ ਦੱਸਿਆ ਕੋਈ ਵੀ।
ਮੈਨੂੰ ਵੀ ਨਹੀਂ ਕੁਛ ਦੱਸਿਆ। ਡਾਕਟਰ ਵੱਲ ਗਈ ਸੀ ਮੈਂ, ਉਹਨੇ ਮਨਾ ਕਰਤਾ ਸੀ ਉਹਨੂੰ ਦੱਸਣ ਵਾਸਤੇ। ਤੇ ਆ ਜਾ, ਮੈਂ ਵੀ ਪੁੱਛਦੀ ਉਹਨੂੰ ਵੀ ਕੀ ਗੱਲ ਵਾ, ਸਾਡੇ ਤੋਂ ਕਿਉਂ ਲੁਕਾ ਰੱਖਣ ਡਈ ਆ?
ਕਿਹਨੂੰ ਦੱਸਿਆ, ਕਿਹਨੂੰ ਪੁੱਛਿਆ?
ਬਿਮਾਰੀ ਪੈਣੇ, ਹੁਣ ਤੇ ਤੂੰ ਆਪ ਵਿਗੜਦਾ ਜਾਨਾ, ਮੈਂ ਉਹਨੂੰ ਕੀ ਕਹੂੰਗੀ? ਹਾਲਤ ਵੇਖ ਆਪਣੀ, ਇਹੋ ਕਮੀ ਰਹਿ ਗਈ ਹੁਣ। ਚੱਲ ਤੁਰ ਘਰ ਨੂੰ, ਨਵਾਂ ਹੀ ਪਖੰਡ ਕਰਨਾ ਫੜ ਲਿਆ ਤੂੰ। ਉਹਨੂੰ ਕੀ ਆਖਣਾ ਵਾ, ਵਿਗੜ ਤਾਂ ਤੂੰ ਗਿਆ ਹੁਣ। ਤੇਰੀ ਨਹੀਂ ਸਮਝ ਲੱਗਦੀ ਮੈਨੂੰ, ਤੂੰ ਕਰਦਾ ਕੀ ਫਿਰਦਾ ਵਾ?
ਹਾਂ ਹਾਏ ਵੇ, ਤੈਨੂੰ ਕੀ ਹੋਇਆ?
ਵੇਖ ਲੈ ਹਾਲਤ ਕੀ ਹੋਇਆ ਇਹਨੂੰ, ਇਹ ਰਹਿੰਦਾ ਸੀ ਕਮੀ ਹੁਣ ਇਹਦੇ ਵਿੱਚ।
ਇਹਨੇ ਪੀਤੀ ਹੈ?
ਤੇ ਹੋਰ ਕੀ ਕੀਤਾ ਵਾ?
ਹਾਂ ਵੇ, ਤੂੰ ਤੇ ਕਦੀ ਹੱਥ ਨਹੀਂ ਲਾਉਣਾ ਹੁੰਦਾ ਸੀ, ਅੱਜ ਕਿਹੜੀ ਖੁਸ਼ੀ ਚ ਪੀ ਆਇਆ?
ਖੁਸ਼ੀ 'ਚ ਨਹੀਂ ਪੀਤੀ, ਦੁੱਖ 'ਚ ਪੀਤੀ ਆ।
ਹੱਥ ਨਹੀਂ ਲਾਉਂਦਾ ਮੂੰਹ।
ਹਾਂ ਹਾਏ, ਹੁਣ ਤੈਨੂੰ ਕਾਹਦਾ ਦੁੱਖ ਹੋ ਗਿਆ? ਮੈਂ ਤਾਂ ਮੰਮੀ ਨੂੰ ਵੇਖਣ ਤੁਰੀ ਜਾਂਦੀ ਵੀ ਮੰਮੀ ਕਿੱਥੇ ਗਈ ਆ। ਹਾਂ ਹਾਏ ਵੇ, ਉਹ ਚੰਗੀ ਕਰਤੂਤ ਕੀਤੀ ਆ।
ਭਾਬੀ, ਮੈਂ ਤੇ ਕਿਸੇ ਲਾਗੇ ਮੋੜ ਤੇ ਨਹੀਂ ਖਲੋ ਸਕਦਾ, ਮੈਨੂੰ ਮਿਹਣੇ ਮਾਰਦੇ ਈ ਉਹ ਸਾਰੇ।
ਵੇ ਮਰਜਣੀ ਦੇ, ਹੁਣ ਤੈਨੂੰ ਮਿਹਣੇ ਕੌਣ ਮਾਰਦਾ? ਹੁਣ ਤੇ ਤੈਨੂੰ ਚਾਅ ਹੋਣਾ ਚਾਹੀਦਾ। ਮੰਮੀ, ਦੱਸਿਆ ਨਹੀਂ ਤੁਸੀਂ ਇਹਨੂੰ? ਸੁੱਖ ਨੇ ਦੱਸਿਆ ਨਹੀਂ? ਇਹਨੇ ਕੋਈ ਗੱਲ ਨਹੀਂ ਦੱਸੀ ਤੁਹਾਨੂੰ?
ਮੈਨੂੰ ਕੀ ਪਤਾ ਦੱਸਿਆ ਕਿ ਨਹੀਂ ਸੁੱਖ ਨੇ। ਹੈ ਕਿੱਥੇ ਸੁੱਖ?
ਕਿਉਂ, ਸੁੱਖ ਇੱਥੇ ਹੀ ਆ।
ਉਹਦੇ ਨਾਲ ਗੱਲ ਕਰਦੀ ਆ ਮੈਂ।
ਕਾਹਦੀ ਗੱਲ ਕਰਨੀ ਤੂੰ ਉਹਦੇ ਨਾਲ?
ਹੈਗੀ ਕੋਈ।
ਵੇ ਡਿੱਗ ਨਾ ਪਈਂ, ਜਾ ਹੁਣ ਅੰਦਰ, ਗੁਰੂ ਗੋਡੇ ਗੋਡੇ ਮੁਸ਼ਕ ਆਉਣ ਡਿਆ ਤੇਰੇ ਲਾਗੋਂ। ਹਾਂ ਨੀ ਕੋਈ ਇਹਨਾਂ ਦਾ।